Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ 28ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਇੱਕ ਹੋਰ ਨਵਾਂ ਸਟਾਈਲ ਲੈ ਕੇ ਆਏ ਹਾਂ ਤੁਹਾਡੇ ਲਈ। ਇਹਦੇ ਵਿੱਚ ਤੁਹਾਨੂੰ ਸਿਖਾਵਾਂਗੇ ਅਸੀਂ ਕਿ ਅੰਮ੍ਰਿਤਸਰ ਸ਼ਾਹੀ ਦਸਤਾਰ ਦੇ ਪੇਚਾਂ ਉੱਤੇ ਵੱਟ ਕਿੱਦਾਂ ਪਾਈ ਜਾਂਦੇ ਨੇ ਪੂਰੀ ਡਿਟੇਲ ਦੇ ਵਿੱਚ, ਤੇ ਇਹਦੇ ਲਈ ਤੁਹਾਡੇ ਪੇਚ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਇਹਨੂੰ ਸਟੈਪ ਬਾਏ ਸਟੈਪ ਤੁਹਾਨੂੰ ਜਦੋਂ ਦਸਤਾਰ ਸਜਾਵਾਂਗੇ ਉਹਦੇ ਨਾਲ ਨਾਲ ਸਮਝਾਵਾਂਗੇ ਚੰਗੀ ਤਰ੍ਹਾਂ। ਤੁਸੀਂ ਵੀ ਉਸੇ ਤਰੀਕੇ ਨਾਲ ਹੀ ਕਰਨਾ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਅੱਗੇ ਪਿੱਛੇ ਕਰਕੇ ਵੀਡੀਓ ਨੂੰ ਨਾ ਦੇਖਿਓ, ਤੇ ਨਹੀਂ ਤਾਂ ਤੁਹਾਨੂੰ ਫਿਰ ਕੁਝ ਚੀਜ਼ਾਂ ਸਮਝ ਨਹੀਂ ਆਉਣੀਆਂ, ਕੁਝ ਚੀਜ਼ਾਂ ਤੁਹਾਡੀਆਂ ਸਕਿਪ ਹੋ ਜਾਣੀਆਂ ਨੇ। ਤੇ ਜਿਹੜੇ ਮੇਰੇ ਵੀਰ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਦਸਤਾਰ ਨੂੰ ਦੋਨਾਂ ਸਾਈਡਾਂ ਤੋਂ ਗਿੱਲਾ ਕਰਨਾ ਹੈ ਅਸੀਂ। ਫਿਰ ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜਿਆ, ਇੱਕ ਪੱਲੇ ਨੂੰ ਉਹਦੇ ਚੋਂ ਅਸੀਂ ਬੰਨ੍ਹ ਦੇਣਾ ਹੈ ਜਾਂ ਕਿਸੇ ਨੂੰ ਫੜਾ ਦੇਣਾ ਹੈ। ਦੂਜੇ ਪੱਲੇ ਨੂੰ ਖਿੱਚ ਕੇ ਅਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਇਸ ਤਰੀਕੇ ਨਾਲ ਤੁਸੀਂ ਪੂਣੀ ਨੂੰ ਪਿੱਛੇ ਜਾਂਦੇ ਹੋਏ ਧਿਆਨ ਰੱਖਣਾ ਪੂਣੀ ਤੇ ਜਿਹੜੀ ਪੱਗ ਆਪਣੀ ਨੀਚੇ ਨਾ ਲੱਗੇ। ਸਿਲਾਈ ਵਾਲੇ ਹਿੱਸੇ ਨੂੰ ਤੁਸੀਂ ਖੱਬੇ ਸਾਈਡ ਤੇ ਰੱਖਣਾ ਹੈ ਹਮੇਸ਼ਾ। ਧਿਆਨ ਰੱਖਣਾ ਇਸ ਚੀਜ਼ ਦਾ ਕਿ ਸਿਲਾਈ ਤੁਸੀਂ ਆਪਣੇ ਹਿਸਾਬ ਨਾਲ ਇੱਧਰ ਉੱਧਰ ਕਰ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਮੇਰੇ ਹਿਸਾਬ ਨਾਲ ਹੀ ਸਿਲਾਈ ਹਮੇਸ਼ਾ ਖੱਬੇ ਪਾਸੇ ਰੱਖਣੀ ਆ। ਸਟਾਰਟਿੰਗ ਦੇ ਵਿੱਚ ਮੈਂ ਵੀ ਸੱਜੇ ਪਾਸੇ ਸਿਲਾਈ ਰੱਖਦਾ ਹੁੰਦਾ ਸੀ। ਹੁਣ ਮੈਂ ਪਹਿਲੇ ਲੜ ਤੇ ਜ਼ਿਆਦਾ ਲੜ ਬਣਾਉਣੇ ਹੁੰਦੇ ਆ ਕਈ ਵਾਰ, ਇਸ ਲਈ ਮੈਨੂੰ ਹੁਣ ਕਾਫੀ ਦੇਰ ਦੀ ਇਹੀ ਆਦਤ ਆ ਕਿ ਸਿਲਾਈ ਮੈਂ ਖੱਬੇ ਪਾਸੇ ਰੱਖਦਾ। ਉੱਪਰਲੀ ਸਾਈਡ ਤੋਂ ਜਿਹੜੇ ਦੋ ਲੜ ਖਿੱਚਵੇਂ ਹੋਣਗੇ ਉਹਦੇ ਤੋਂ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ ਤੇ ਉਹੀ ਲੜ ਅੱਗੇ ਫੜਦੇ ਜਾਣਾ ਹੈ। ਧਿਆਨ ਰੱਖਣਾ ਸੈਂਟਰ 'ਚ ਜਿੱਥੇ ਤੁਹਾਡੀ ਸਿਲਾਈ ਘੁੰਮਦੀ ਹੁੰਦੀ ਹੈ ਉੱਥੇ ਇੱਕ ਵਾਰੀ ਪੂਣੀ ਨੂੰ ਚੈੱਕ ਕਰ ਲੈਣਾ ਕਿ ਇੰਨੀ ਕੁ ਹੈਗੀ ਕਿ ਜਿੰਨਾ ਸਾਡੀ ਪੂਣੀ 'ਚੋਂ ਇੱਕ ਦੇ ਦੋ ਲੜ ਬਣ ਸਕਣ, ਤੇ ਉਹੀ ਲੜ ਅੱਗੇ ਨੂੰ ਫੜਦੇ ਜਾਣਾ ਹੈ ਤੇ ਤੁਹਾਡੀ ਜਿਹੜੀ ਪੂਣੀ ਆ ਕੰਪਲੀਟ ਹੋ ਜਾਵੇਗੀ। ਪੂਣੀ ਤੁਹਾਡੀ ਗਿੱਠ ਤੋਂ ਜ਼ਿਆਦਾ ਚੌੜੀ ਹੋਣੀ ਚਾਹੀਦੀ ਹੈ, ਸਵਾ ਗਿੱਠ ਜਾਂ ਡੇਢ ਗਿੱਠ ਦੇ ਵਿੱਚ ਵਿੱਚ, ਤੇ ਇਸ ਤਰੀਕੇ ਨਾਲ ਤੁਹਾਡੀ ਪੂਣੀ ਕੰਪਲੀਟ ਹੋ ਜਾਏਗੀ ਤੇ ਅੱਗੇ ਜਾ ਕੇ ਤੁਸੀਂ ਪੂਣੀ ਨੂੰ ਫੜ ਲੈਣਾ ਹੈ। ਹੁਣ ਤੁਸੀਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਧਿਆਨ ਰੱਖਣਾ ਹੈ ਬੇਸ ਤੇ ਦਸਤਾਰ ਦੋਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਸਜਾਉਣ ਦੀ ਕੋਸ਼ਿਸ਼ ਕਰਨੀ ਹੈ ਤੁਸੀਂ। ਸਾਰੀ ਦਸਤਾਰ ਤੁਹਾਡੀ ਟਾਈਟ ਹੋਣੀ ਚਾਹੀਦੀ ਹੈ, ਕਿਤੋਂ ਵੀ ਢਿੱਲੀ ਨਹੀਂ ਹੋਣੀ ਚਾਹੀਦੀ। ਹਰ ਇੱਕ ਵੀਡੀਓ 'ਚ ਤੁਹਾਨੂੰ ਪੂਣੀ ਅਤੇ ਬੇਸ ਦਾ ਟਿਊਟੋਰੀਅਲ ਦੇਣ ਦਾ ਕਾਰਨ ਇਹੀ ਆ ਕਿ ਤੁਸੀਂ ਇਹ ਨਾ ਸਮਝੋ ਕਿ ਕਿਸੇ ਵੀਡੀਓ 'ਚ ਮੈਂ ਅਲੱਗ ਤਰੀਕੇ ਨਾਲ ਪੂਣੀ ਜਾਂ ਬੇਸ ਸਜਾ ਰਿਹਾ ਤੇ ਤੁਹਾਨੂੰ ਕੋਈ ਚੀਜ਼ ਨਾ ਪਤਾ ਲੱਗੇ। ਇਸ ਲਈ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ ਦੇ ਵਿੱਚ ਸਮਝਾਈ ਜਾਂਦੀ ਹੈ। ਖੱਬੀ ਸਾਈਡ ਤੇ ਅਸੀਂ ਜੂੜਾ ਸਾਹਿਬ ਕੀਤਾ, ਨਾਲ ਅਸੀਂ ਜਿਹੜਾ 1 ਮੀਟਰ ਦਾ ਤਹਿ ਮਾਰਿਆ ਹੁੰਦਾ ਬੇਸ ਉਹ ਰੱਖ ਲਿਆ ਹੋਇਆ ਤੇ ਨਾਲ ਕੰਘਾ ਸਾਹਿਬ ਰੱਖ ਲਿਆ। ਫਿਰ ਅਸੀਂ 80 ਸੈਂਟੀਮੀਟਰ ਦਾ ਜਿਹੜਾ ਪੰਨਾ ਸਜਾਉਂਦੇ ਹੁੰਦੇ ਹਾਂ ਉਹਨੂੰ ਦੋ ਗੱਠਾਂ ਮਾਰ ਕੇ ਪਿੱਛੋਂ ਜੀ ਇਸ ਤਰੀਕੇ ਨਾਲ ਖਿੱਚ ਕੇ ਟਾਈਟ ਕਰ ਲੈਣਾ ਹੈ। ਓਨਾ ਕੁ ਟਾਈਟ ਕਰਨਾ ਹੈ ਜਿੰਨਾ ਕਿ ਤੁਹਾਡਾ ਸਿਰ ਦਰਦ ਨਾ ਹੋਵੇ। ਫਿਰ ਸਿਲਾਈ ਦੀ ਹੈਲਪ ਨਾਲ ਤੁਸੀਂ ਹਰ ਇੱਕ ਹਿੱਸੇ ਤੋਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਨਾ ਹੈ, ਪਿਛਲੇ ਹਿੱਸੇ ਤੋਂ ਵੀ, ਤੇ ਉੱਪਰੋਂ ਜੀ ਤੁਸੀਂ ਪਟਕੇ ਨੂੰ ਚੰਗੀ ਤਰ੍ਹਾਂ ਟਾਈਟ ਕਰ ਲੈਣਾ ਹੈ। ਹੁਣ ਗੱਲ ਕਰਦੇ ਹਾਂ ਤੁਹਾਡੇ ਕਮੈਂਟਾਂ ਦੀ। ਮੇਰੇ ਵੀਰੋ, ਤੁਸੀਂ ਕਈ ਕਮੈਂਟ ਕਰ ਰਹੇ ਹੋ ਜੀ ਕਿ ਮੈਂ ਦਸਤਾਰ ਦਾ ਟਿਊਟੋਰੀਅਲ ਵਟਾ ਵਾਲੀ ਦਸਤਾਰ ਦਾ ਪਾਵਾਂ ਸਕੂਲ ਵਾਲੇ ਬੱਚਿਆਂ ਲਈ ਜਾਂ ਵਟਾ ਵਾਲੀ ਫੁੱਲਮੀ ਦਸਤਾਰ ਪਾਵਾਂ। ਮੇਰੇ ਵੀਰੋ, ਉਹ ਰਹਿਣੀ ਤਾਂ ਵਟਾ ਵਾਲੀ ਹੀ ਦਸਤਾਰ ਆ। ਮੈਂ ਵਟਾ ਵਾਲੀ ਦਸਤਾਰ ਦਾ ਇੱਕ ਹੋਰ ਟਿਊਟੋਰੀਅਲ ਪਾਉਣਾ ਹੈ 75 ਦਿਨ ਦੇ ਵਿੱਚ, ਉਹ ਹੋਊਗਾ ਉਹ ਹੋਊਗਾ ਜਿਹੜਾ ਤੁਸੀਂ ਪਿਓਰ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ ਵਟਾਂ ਵਾਲੀ ਦਸਤਾਰ ਸਜਾਉਣੀ ਹੈ। ਇਹ ਤੋਂ ਇਲਾਵਾ ਮੈਂ ਵਟਾਂ ਵਾਲੀ ਦਸਤਾਰ ਬਾਰ-ਬਾਰ ਰਿਪੀਟ ਨਹੀਂ ਕਰਨੀ, ਫਿਰ ਵਟਾਂ ਵਾਲੀਆਂ ਦਸਤਾਰਾਂ ਬਹੁਤ ਹੋ ਜਾਣੀਆਂ, ਠੀਕ ਹੈ, ਉਹ ਚੰਗਾ ਨਹੀਂ ਲੱਗਣਾ ਇਸ ਚੀਜ਼ ਦੇ ਵਿੱਚ। 75 ਦਿਨ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੇ ਟਿਊਟੋਰੀਅਲ ਦੇਣੇ ਆ, ਮੈਂ ਰਿਪੀਟ ਨਹੀਂ ਕਰਨਾ ਕੋਈ, ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖੋ, ਠੀਕ ਹੈ ਜੀ। ਤੇ ਬੇਸ ਨੂੰ ਚੰਗੀ ਤਰ੍ਹਾਂ ਸਜਾਉਣ ਤੋਂ ਬਾਅਦ ਤੁਸੀਂ ਇੱਕ 50 ਸਜਾ ਲੈਣੀ ਹੈ ਕਾਲੇ ਰੰਗ ਦੀ, ਬਾਕੀ ਜਿਹੜੀ ਦਸਤਾਰ ਨਾਲ ਤੁਹਾਡੀ ਮੈਚਿੰਗ ਕਰਦੀ ਹੋਵੇ ਉਹਨੂੰ ਧਿਆਨ ਨਾਲ ਸਜਾ ਲੈਣਾ। ਪਹਿਲੇ ਲੜ ਨੂੰ ਤੁਸੀਂ ਸਿਰ ਦੇ ਉੱਪਰੋਂ ਜੀ ਲਿਆ ਕੇ ਜਿਹੜਾ ਲੜ ਤੁਸੀਂ ਬੰਨਿਆ ਸੀਗਾ ਉਸ ਲੜ ਤੋਂ ਤੁਸੀਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਮੈਂ ਵੀ ਉੱਥੋਂ ਹੀ ਸ਼ੁਰੂ ਕਰਦਾ ਆ। ਜਿਹੜੀ ਮਰਜ਼ੀ ਸਾਈਡ ਤੋਂ ਦਸਤਾਰ ਸਜਾਉਣੀ ਸ਼ੁਰੂ ਕਰ ਲਓ, ਇੰਨਾ ਕੋਈ ਫਰਕ ਨਹੀਂ ਪੈਂਦਾ, ਮੈਂ ਸਜਾ ਕੇ ਦੇਖੀ ਹੋਈ ਹੈ ਪਹਿਲਾਂ ਵੀ। ਤੇ ਮੇਰੇ ਵੀਰੋ, ਤੁਸੀਂ ਇਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੋ ਵਾਰੀ ਅੰਦਰ ਫੋਲਡ ਕਰਨਾ ਹੈ, ਜਿਹਦੇ ਨਾਲ ਤੁਹਾਡਾ ਜਿਹੜਾ ਲੜ ਆ ਇਹ ਟਿਕਣ ਲਾਇਕ ਲੜ ਬਣ ਜਾਊਗਾ, ਜਿਹੜਾ ਨਾ ਤਾਂ ਖਿਸਕੂਗਾ ਤੇ ਨਾ ਹੀ ਪਤਲਾ ਹੋਊਗਾ। ਇਸ ਲੜ ਨੂੰ ਬਸ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਜਿੰਨਾ ਕੁ ਤੁਸੀਂ ਪਿੱਛੇ ਤੱਕ ਲਗਾਉਣਾ ਹੈ। ਉੱਪਰੋਂ ਜੀ ਇੱਕ ਹੋਰ ਲੜ ਖਿੱਚ ਲੈਣਾ ਹੈ। ਹੁਣ ਜਿਹੜੀ ਮੇਨ ਗੱਲ ਸਾਡੀ ਦਸਤਾਰ ਬਾਰੇ, ਹੁਣ ਇਹ ਆ ਕਿ ਆਪਾਂ ਇਸ ਦਸਤਾਰ ਦੇ ਸਾਰੇ ਲੜ ਮੋਟੇ-ਮੋਟੇ ਲਗਾਉਣੇ ਆ। ਕਈ ਵਾਰ ਹੁੰਦਾ ਨਾ ਅਸੀਂ ਦਸਤਾਰ ਦੇ ਲੜ ਕਈ ਵਾਰ ਪਤਲੇ ਵੀ ਬੰਨ੍ਹ ਲੈਂਦੇ ਹਾਂ, ਇਹਦੇ ਲਈ ਖਾਸ ਤੁਹਾਨੂੰ ਮੋਟੇ-ਮੋਟੇ ਲੜ ਚਾਹੀਦੇ ਆ। ਜਦੋਂ ਅਸੀਂ ਇਹਨਾਂ ਦੇ ਵਿੱਚ ਸਿਲਾਈ ਫੇਰਨੀ ਆ ਉਦੋਂ ਧਿਆਨ ਰੱਖਣਾ ਇਹ ਲੜ ਚੰਗੀ ਤਰ੍ਹਾਂ ਮੋਟਾ ਹੋ ਜਾਵੇ ਅੰਦਰ ਫੋਲਡ ਹੋ ਕੇ, ਕਿਉਂਕਿ ਜਦੋਂ ਅਸੀਂ ਇਹਨਾਂ ਉੱਤੇ ਵੱਟ ਪਾਣੇ ਆ ਤਾਂ ਉਹ ਆਸਾਨੀ ਨਾਲ ਪੈ ਜਾਂਦੇ ਹੁੰਦੇ, ਪਤਲੇ ਲੜ ਦੇ ਉੱਤੇ ਨਹੀਂ ਪੈਂਦੇ ਉਹ ਉਸ ਤਰੀਕੇ ਨਾਲ ਜਿੱਦਾਂ ਮੋਟੇ ਲੜਾਂ 'ਤੇ ਪੈਂਦੇ ਹੁੰਦੇ। ਤੇ ਜਿਹੜੇ ਵੀ ਲੜ ਆ ਤੁਸੀਂ ਪਿੱਛੇ ਤੱਕ ਸਾਰੇ ਮੋਟੇ ਕਰਨੇ ਆ ਤੇ ਪਿੱਛੇ ਤੱਕ ਬਰਾਬਰ ਰੱਖਣੇ ਨੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਦਸਤਾਰ ਬਾਰੇ ਜਿਹੜੀ ਜਾਣਕਾਰੀ ਹੈ ਮੇਰੇ ਵੀਰੋ, ਇਹ ਤੁਹਾਨੂੰ ਖੱਬੇ ਪਾਸੇ ਨੀਚੇ ਦੇਖ ਸਕਦੇ ਹੋ, 8 ਮੀਟਰ ਰੂਬੀਆ ਵੈਲ ਕੈਮੀਕਲ ਲਿਖਿਆ ਹੁੰਦਾ, ਹਮੇਸ਼ਾ ਇਸ ਜਗ੍ਹਾ ਤੇ ਲਿਖਿਆ ਹੁੰਦਾ ਹਰ ਇੱਕ ਚੀਜ਼ ਬਾਰੇ, ਤੁਸੀਂ ਇੱਥੇ ਪੜ੍ਹ ਲਿਆ ਕਰੋ। ਕਈ ਮੇਰੇ ਵੀਰ ਕਮੈਂਟ ਕਰਦੇ ਹੁੰਦੇ ਕਿ ਕਿੰਨੇ ਮੀਟਰ ਦੀ ਕਿਹੜੀ ਦਸਤਾਰ ਸਜਾਈ, ਉਹ ਵੀਡੀਓ ਮੈਨੂੰ ਲੱਗਦਾ ਦੇਖਦੇ ਨਹੀਂ ਹੈਗੇ, ਜਿਹੜਾ ਉਹ ਕਮੈਂਟ ਕਰਨ ਲੱਗ ਜਾਂਦੇ ਸਿੱਧਾ ਕਿ ਕਿੰਨੇ ਮੀਟਰ ਦੀ ਤੇ ਕਿਹੜੀ ਕੱਪੜੇ 'ਚ ਦਸਤਾਰ ਸਜਾ ਰਹੇ ਹੋ। ਮੈਂ ਹਮੇਸ਼ਾ ਲਿਖਿਆ ਹੁੰਦਾ ਆਪਣੀਆਂ ਸਾਰੀਆਂ ਵੀਡੀਓ ਦੇ ਵਿੱਚ ਕਿ ਤੁਹਾਨੂੰ ਪੁੱਛਣ ਦੀ ਲੋੜ ਨਾ ਪਵੇ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਹਰ ਇੱਕ ਚੀਜ਼ ਪੂਰੀ ਡੀਪਲੀ ਸਮਝਾਉਣ ਦੀ ਕਿ ਤੁਹਾਨੂੰ ਪੁੱਛਣ ਦੀ ਲੋੜ ਨਾ ਪਵੇ। ਇਸ ਦੇ ਬਾਵਜੂਦ ਵੀ ਮੈਂ ਤੁਹਾਨੂੰ ਕਹਿ ਰਿਹਾ ਹੁੰਦਾ ਕਿ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਬਟ ਪੁੱਛਣ ਦਾ ਤਾਂ ਉਹ ਚੀਜ਼ ਮਜ਼ਾ ਆਵੇ ਨਾ ਜਿਹੜੀ ਮੈਂ ਦੱਸੀ ਨਾ ਹੋਵੇ ਤੁਹਾਨੂੰ, ਹੈ ਨਾ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਹੁਣ ਅਸੀਂ ਕੀ ਕੀਤਾ ਹੈ, ਦੋਨੋਂ ਪੱਲੇ ਬਰਾਬਰ ਕਰਕੇ ਇਹਦੇ ਵੀ ਦੋ ਪੱਲੇ ਬਣਾਏ ਆ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਮੋਟੇ ਕਰਨਾ ਹੈ ਤੇ ਟਾਈਟ ਕਰਕੇ ਲਗਾਉਣਾ ਹੈ। ਜੇ ਕੋਈ ਲੜ ਢਿੱਲਾ ਹੋਊਗਾ ਤਾਂ ਉਹਦੇ ਵੀ ਵੱਟ ਆ ਜਿਹੜੇ ਔਖੇ ਪੈਣੇ ਆ ਤੁਹਾਡੇ, ਧਿਆਨ ਰੱਖਣਾ ਹੈ ਇਸ ਚੀਜ਼ ਦਾ ਤੁਸੀਂ। ਫਿਰ ਸਿਲਾਈ ਨਾਲ ਤੁਸੀਂ ਦੋਨੇ ਲੜਾਂ ਨੂੰ ਚੰਗੀ ਤਰ੍ਹਾਂ ਮੋਟੇ ਕਰਨਾ ਹੈ ਪਿੱਛੇ ਤੱਕ, ਧਿਆਨ ਰੱਖਣਾ ਇਸ ਚੀਜ਼ ਦਾ ਤੁਸੀਂ ਜ਼ਿਆਦਾ ਖਾਸ ਧਿਆਨ ਰੱਖਣਾ ਹੈ, ਕਿਉਂਕਿ ਇਹਦੇ ਉੱਤੇ ਅਸੀਂ ਵੱਟ ਪਾਣੇ ਨੇ ਤੇ ਕਿਉਂਕਿ ਜੇ ਅਸੀਂ ਪਤਲੇ ਲੜ ਰੱਖੇ ਤਾਂ ਉਹਨਾਂ ਉੱਤੇ ਵੱਟ ਪੈਣੇ ਨਹੀਂ ਉਸ ਤਰੀਕੇ ਨਾਲ ਜਿੱਦਾਂ ਅਸੀਂ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਾਰੀ ਦਸਤਾਰ ਨੂੰ ਤੁਸੀਂ ਆਰਾਮ ਨਾਲ ਸਜਾਓ, ਟਾਈਮ ਵੱਧ ਲਾ ਲਓ ਜੇ ਤੁਹਾਡੇ ਕੋਲ ਹੈਗਾ, ਬਟ ਕੋਸ਼ਿਸ਼ ਕਰੋ ਹਰ ਇੱਕ ਹਿੱਸੇ ਤੋਂ ਸਹੀ ਤਰੀਕੇ ਨਾਲ ਸਜਾਉਣ ਦੀ। ਜੇ ਕਿਤੇ ਡੁੰਗ ਪੈਂਦਾ ਨਜ਼ਰ ਆ ਰਿਹਾ ਤੁਹਾਨੂੰ ਤਾਂ ਅੰਦਰੋਂ ਜੀ ਕੱਪੜਾ ਐਡਜਸਟ ਕਰਕੇ ਤੁਸੀਂ ਉਹਨੂੰ ਇਸ ਤਰੀਕੇ ਨਾਲ ਸੈੱਟ ਕਰ ਸਕਦੇ ਹੋ। ਪਿੱਛੇ ਤੱਕ ਦੋਨਾਂ ਲੜਾਂ ਨੂੰ ਮੋਟਾ ਕਰਦੇ ਹੋਏ ਤੁਸੀਂ ਇਸ ਤਰੀਕੇ ਨਾਲ ਬਰਾਬਰ ਕਰਕੇ ਪਿੱਛੋਂ ਜੀ ਦਸਤਾਰ ਨੂੰ ਪਿੰਚ ਕਰ ਦੇਣਾ ਹੈ। ਦੇਖੋ, ਹਰ ਇੱਕ ਹਿੱਸੇ ਤੋਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦਾ ਹੁੰਦਾ ਮੈਂ, ਕੋਈ ਚੀਜ਼ ਲੁਕਾਉਣ ਦਾ ਫਾਇਦਾ ਨਹੀਂ ਹੈਗਾ, ਇਸ ਲਈ ਤੁਹਾਨੂੰ ਹਰ ਇੱਕ ਚੀਜ਼ ਤੋਂ ਦੱਸ ਦਿੰਦਾ ਮੈਂ ਨਾਲ ਦੀ ਨਾਲ ਕਿ ਤੁਸੀਂ ਉਸ ਚੀਜ਼ ਨੂੰ ਆਪਣੇ ਆਪ ਕਰ ਸਕੋ, ਤੁਹਾਨੂੰ ਕਿਸੇ ਕੋਲ ਜਾ ਕੇ ਸਿੱਖਣ ਦੀ ਲੋੜ ਨਾ ਪਵੇ। ਤੇ ਇਸ ਲਈ ਤੁਹਾਨੂੰ ਹਮੇਸ਼ਾ ਵੀਡੀਓ ਪੂਰੀ ਹੀ ਦੇਖਣੀ ਪਊਗੀ। ਜੇ ਐਂਟਰਟੇਨਮੈਂਟ ਪਰਪਸ ਲਈ ਦੇਖ ਲਿਓ ਫਿਰ ਜਿੱਦਾਂ ਮਰਜ਼ੀ ਦੇਖੋ, ਜੇ ਕੁਝ ਸਿੱਖਣਾ ਤਾਂ ਤੁਹਾਨੂੰ ਹਮੇਸ਼ਾ ਪੂਰੀ ਵੀਡੀਓ ਹੀ ਦੇਖਣੀ ਪੈਣੀ ਆ।
ਫਿਰ ਅਸੀਂ ਇਹਨਾਂ ਦੋਨਾਂ ਪੱਲਿਆਂ ਨੂੰ ਖੋਲ੍ਹ ਲੈਣਾ ਹੈ। ਦੋਨਾਂ ਪੱਲਿਆਂ ਨੂੰ ਖੋਲ੍ਹ ਕੇ ਤੁਸੀਂ ਕੀ ਕਰਨਾ ਹੈ, ਇਹਦੇ ਵੀ ਦੋ ਪੇਚ ਬਣਾਉਣੇ ਨੇ। ਸਾਰੀ ਦਸਤਾਰ ਅਸੀਂ ਦੋਨੋਂ ਪੇਚ ਬਰਾਬਰ ਕਰਕੇ ਹੀ ਸਜਾਣੀ ਹੈ, ਜਿਹੜੇ ਦੋਨੇ ਪੱਲੇ ਹੁੰਦੇ ਆ। ਫਿਰ ਦੋਨੋਂ ਪੱਲੇ ਬਣਾ ਕੇ ਇੱਕੋ ਜਗ੍ਹਾ ਤੇ ਰੱਖਣੇ ਨੇ, ਖਿੱਚ ਕੇ ਲੜ ਲਗਾਉਣਾ ਆ। ਦੋਨੇ ਲੜ ਬਰਾਬਰ ਮੋਟੇ ਹੋਣੇ ਚਾਹੀਦੇ ਨੇ ਤੇ ਦੋਨਾਂ ਦੇ ਵਿੱਚ ਸਪੇਸ ਆ ਜਿਹੜੀ ਉਹ ਵੀ ਬਰਾਬਰ ਹੋਣੀ ਚਾਹੀਦੀ ਹੈ। ਇਸ ਚੀਜ਼ ਨੂੰ ਬਾਰ-ਬਾਰ ਰਿਪੀਟ ਕਰਨ ਦਾ ਕਾਰਨ ਇਹੀ ਆ ਕਿ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਬੈਠ ਜਾਣ, ਠੀਕ ਹੈ। ਕਈ ਮੇਰੇ ਵੀਰ ਦਸਤਾਰ ਸਜਾਉਂਦੇ ਨੇ, ਉਹਨਾਂ ਦਾ ਕੋਈ ਲੜ ਪਤਲਾ ਹੁੰਦਾ, ਕੋਈ ਲੜ ਮੋਟਾ ਹੁੰਦਾ ਹੈ। ਕਾਰਨ ਉਹਦਾ ਇਹੀ ਹੁੰਦਾ ਕਿ ਉੱਪਰਲਾ ਲੜ ਉਹਨਾਂ ਦਾ ਜ਼ਿਆਦਾਤਰ ਮੋਟਾ ਹੁੰਦਾ, ਨਿਚਲਾ ਲੜ ਪਤਲਾ ਹੋਣ ਦਾ ਕਾਰਨ ਇਹ ਹੋ ਜਾਂਦਾ ਕਿ ਉਹ ਜਦੋਂ ਦੂਜਾ ਲੜ ਨਿਚਲਾ ਬਣਾਉਂਦੇ, ਉਹਦੇ ਅੰਦਰ ਦੂਜਾ ਪੱਲਾ ਹੁੰਦਾ ਹੀ ਨਹੀਂ ਅੰਦਰੋਂ ਜੀ। ਇਸ ਲਈ ਹਰ ਇੱਕ ਵੀਡੀਓ 'ਚ ਤੁਹਾਨੂੰ ਮੈਂ ਰਿਪੀਟ ਕਰਦਾ ਗੱਲ, ਹਮੇਸ਼ਾ ਲੜ ਬਣਾਓ, ਸਾਰੇ ਲੜ ਤੁਸੀਂ ਦੋਨੋਂ ਪੱਲੇ ਨੀਚੇ ਖੋਲ੍ਹ ਕੇ ਬਣਾਓ। ਸਿਲਾਈ ਨਾਲ ਸਾਰੇ ਲੜ ਪਿੱਛੇ ਤੱਕ ਮੋਟੇ ਕਰੋ, ਬਰਾਬਰ ਕਰੋ, ਮੋਹਰਲੇ ਹਿੱਸੇ ਤੱਕ ਇੱਕੋ ਨੁੱਕਰ ਤੋਂ ਨਿਕਲਣ, ਇਸ ਚੀਜ਼ ਦਾ ਧਿਆਨ ਰੱਖੋ ਤੇ ਖਿੱਚ ਕੇ ਲੜ ਲਾਓ। ਖਿੱਚ ਕੇ ਲੜ ਲਾਉਂਗੇ ਤਾਂ ਉਹ ਆਪਣੀ ਜਗ੍ਹਾ ਤੋਂ ਖਿਸਕਣਗੇ ਵੀ ਨਹੀਂ। ਜੇ ਢਿੱਲੇ ਲੜ ਹੋਣਗੇ ਤਾਂ ਉਹ ਤੁਹਾਡੇ ਪਤਲੇ ਪਤਲੇ ਲੜ ਵੀ ਹੋ ਸਕਦੇ, ਕੋਈ ਲੜ ਪਤਲਾ ਕੋਈ ਲੜ ਮੋਟਾ ਹੋ ਸਕਦਾ ਹੈ। ਬੇਸ ਨੂੰ ਦਸਤਾਰ ਦੇ ਅੰਦਰ ਕਰਨਾ ਹੈ, ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਸੱਜੇ ਪਾਸੇ ਦੋਨੋਂ ਪੱਲੇ ਫਿਰ ਨੀਚੇ ਖੋਲ੍ਹ ਕੇ ਤੁਸੀਂ ਚੰਗੀ ਤਰ੍ਹਾਂ ਪੂਣੀ ਨੂੰ ਖੋਲ੍ਹਣਾ ਹੈ, ਫਿਰ ਪਿੱਛੋਂ ਦੀ ਪਿੰਚ ਕਰਕੇ ਪਹਿਲੇ ਲੜਾਂ ਨਾਲੋਂ ਥੋੜ੍ਹਾ ਨੀਵਾਂ ਲਗਾਉਣਾ ਇਸ ਲੜ ਨੂੰ ਵੀ। ਤੁਸੀਂ ਦੋਨੋਂ ਪੱਲੇ ਨੀਚੇ ਤੱਕ ਖੋਲ੍ਹਣੇ ਨੇ, ਕੰਨ ਦੇ ਉੱਪਰ ਕਦੀ ਵੀ ਮੋਟਾ ਕੱਪੜਾ ਨਾ ਆਵੇ, ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਤੇ ਹੁਣ ਤੁਸੀਂ ਕੀ ਕਰਨਾ ਹੈ, ਦੋਨੋਂ ਪੱਲੇ ਨੀਚੇ ਤੱਕ ਖੋਲ੍ਹ ਲੈਣੇ ਨੇ। ਇਸ ਪੱਲੇ ਦਾ ਪਹਿਲਾਂ ਉੱਪਰੋਂ ਜੀ ਇੱਕ ਪੇਚ ਬਣਾਵਾਂਗੇ, ਫਿਰ ਜਿੱਥੇ ਤੱਕ ਸਿਲਾਈ ਆ, ਸਿਲਾਈ ਦੇ ਥੱਲੋਂ ਜੀ ਦੂਜਾ ਪੇਚ ਬਣਾ ਕੇ ਰੱਖਣਾ ਆ। ਇਹਦਾ ਫਾਇਦਾ ਇਹ ਹੋਊਗਾ ਤੁਹਾਡੀ ਜਿਹੜੀ ਸਿਲਾਈ ਆ ਉਹ ਕਿਸੇ ਵੀ ਲੜ ਦੇ ਵਿੱਚ ਨਹੀਂ ਦਿਖੂਗੀ ਤੁਹਾਨੂੰ। ਚੰਗੀ ਤਰ੍ਹਾਂ ਦੋਨਾਂ ਪੇਚਾਂ ਨੂੰ ਖੋਲ੍ਹ ਕੇ ਅੰਦਰ ਨੂੰ ਫੋਲਡ ਕਰਨਾ ਹੈ। ਬਾਈ ਚਾਂਸ ਤੁਹਾਡਾ ਕੋਈ ਵੀ ਲੜ ਪਤਲਾ ਲੱਗੇ ਤੁਹਾਨੂੰ, ਇਸ ਤਰੀਕੇ ਨਾਲ ਖੋਲ੍ਹ ਕੇ ਨੀਚੇ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਹੈ। ਇਹਦੇ ਨਾਲ ਤੁਹਾਡਾ ਲੜ ਜਿਹੜਾ ਬਾਕੀ ਲੜਾਂ ਵਾਂਗ ਮੋਟਾ ਹੋ ਜਾਂਦਾ ਹੈ। ਸਿਲਾਈ ਫੇਰ ਕੇ ਉਹਨੂੰ ਪਿੱਛੇ ਤੱਕ ਸਾਫ਼ ਕਰ ਲੈਣਾ ਹੈ ਤੇ ਮੋਹਰਲੇ ਹਿੱਸੇ ਤੱਕ ਸਾਫ਼ ਕਰ ਲੈਣਾ ਹੈ। ਧਿਆਨ ਰੱਖਣਾ ਹੈ ਸਾਰੇ ਲੜ ਤੁਹਾਡੇ ਮੋਹਰਲੇ ਹਿੱਸੇ ਤੋਂ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ। ਪਿੱਛੇ ਤੱਕ ਤੁਸੀਂ ਸਾਰੇ ਪੇਚਾਂ ਨੂੰ ਮੋਟੇ ਕਰਨਾ ਆ ਤੇ ਪੇਚਾਂ ਦੀ ਜਿਹੜੀ ਸਪੇਸ ਆ ਇਹ ਤੁਸੀਂ ਆਪਣੀ ਦਸਤਾਰ ਦੀ ਸ਼ੇਪ ਦੇ ਹਿਸਾਬ ਨਾਲ ਰੱਖਣੀ ਆ। ਜੇ ਥੋੜ੍ਹੀ ਜਿਹੀ ਪਿਓਰ ਸ਼ੇਪ ਦੇ ਵਿੱਚ ਦਸਤਾਰ ਸਜਾਉਣੀ ਹੈ ਕਿ ਥੋੜ੍ਹੀ ਜਿਹੀ ਉੱਪਰ ਨੂੰ ਘੁੰਮਵੀਂ, ਤਾਂ ਫਿਰ ਪੇਚਾਂ ਦਾ ਜਿਹੜਾ ਗੈਪ ਆ ਉਹ ਤੁਹਾਨੂੰ ਜ਼ਿਆਦਾ ਰੱਖਣਾ ਪੈਣਾ ਹੈ। ਜਿੱਦਾਂ ਮੈਂ ਸਜਾ ਰਿਹਾ ਇਹਦੇ ਲਈ ਤੁਹਾਨੂੰ ਘੱਟ ਰੱਖਣਾ ਪੈਣਾ ਹੈ। ਜੇ ਜ਼ਿਆਦਾ ਸੈਮੀ ਸ਼ੇਪ 'ਚ ਸਜਾਣੀ ਹੈ, ਮਤਲਬ ਕਿ ਬਹੁਤ ਘੱਟ, ਤੇ ਉਹਦੇ ਵਿੱਚ ਤੁਹਾਨੂੰ ਹੋਰ ਘੱਟ ਰੱਖਣਾ ਪੈਣਾ। ਇਸ ਚੀਜ਼ ਨੂੰ ਤੁਹਾਨੂੰ ਧਿਆਨ ਦੇ ਵਿੱਚ ਰੱਖਣਾ ਪੈਣਾ। ਦੇਖੋ ਹੁਣ ਮੈਂ ਟਿਊਟੋਰੀਅਲ ਦੇਣ ਦਾ ਕੀ ਫਾਇਦਾ ਇਸ ਚੀਜ਼ ਦਾ, ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਕੈਚ ਨਾ ਕਰੋ, ਸਮਝੋ ਨਾ। ਪਿੱਛੇ ਤੱਕ ਸਾਰੇ ਲੜ ਬਰਾਬਰ ਕਰਕੇ ਰੱਖਣੇ ਆ ਤੁਸੀਂ। ਪੂਣੀ ਨੂੰ ਨਾਲ ਦੀ ਨਾਲ ਸੈੱਟ ਕਰਨਾ, ਧਿਆਨ ਰੱਖਣਾ ਕਿ ਨੀਚੇ ਨਾ ਲੱਗੇ, ਇਸ ਲਈ ਪੂਣੀ ਨੂੰ ਹਮੇਸ਼ਾ ਮੋਢੇ ਤੇ ਰੱਖ ਲਓ। ਤੇ ਹੁਣ ਤੁਸੀਂ ਜੇ ਤੁਹਾਨੂੰ ਪੇਚਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਗੈਪ ਘੱਟ ਲੱਗਦਾ ਹੋਵੇ ਤੇ ਉੱਪਰੋਂ ਜੀ ਬੇਸ ਨੂੰ ਜੇ ਤੁਸੀਂ ਸੈੱਟ ਕਰਨਾ ਚਾਹੁੰਦੇ ਤਾਂ ਉਹਨੂੰ ਚੰਗੀ ਤਰ੍ਹਾਂ ਦਸਤਾਰ ਦੇ ਅੰਦਰ ਕਰ ਦੇਣਾ ਹੈ। ਤੇ ਪਿੱਛੋਂ ਤੱਕ ਤੁਸੀਂ ਸਿਲਾਈ ਦੀ ਹੈਲਪ ਨਾਲ ਸਾਰੇ ਪੇਚ ਆ ਜਿਹੜੇ ਬਰਾਬਰ ਮੋਟੇ ਕਰਨੇ ਨੇ। ਜੇ ਕਿਸੇ ਵੀ ਕਿਸਮ ਦੀ ਤੁਹਾਨੂੰ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ ਤਾਂ ਉਹਨੂੰ ਤੁਸੀਂ ਨਾਲ ਦੀ ਨਾਲ ਸਾਫ਼ ਕਰਨਾ ਹੈ ਤੇ ਸਹੀ ਕਰਨਾ ਹੈ। ਸਾਰੇ ਪੇਚਾਂ ਦਾ ਜਿਹੜਾ ਗੈਪ ਮੇਨਟੇਨ ਕਰਨਾ ਆ, ਜਿਹੜਾ ਤੁਹਾਨੂੰ ਘੱਟ ਵੱਧ ਲੱਗੇ। ਜੇ ਕੋਈ ਪੇਚ ਉੱਪਰ ਥੱਲੇ ਆ ਤਾਂ ਉਹਨੂੰ ਖਿੱਚ ਕੇ ਨੀਚੇ ਕਰਨਾ ਆ। ਜੇ ਕਿਸੇ ਪੇਚ ਦੇ ਵਿੱਚ ਸਪੇਸ ਜ਼ਿਆਦਾ ਹੈ ਤਾਂ ਉਹਨੂੰ ਸਿਲਾਈ ਫੇਰ ਕੇ ਸੈੱਟ ਕਰਨਾ ਆ। ਇਹ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਦੇਖੋ, ਜਿੱਦਾਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ, ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ ਤੇ ਆਪਣੇ ਤਰੀਕੇ ਨਾਲ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਤੁਸੀਂ ਸਾਨੂੰ ਕਾਪੀ ਹੀ ਕਰਨਾ ਆ ਹਮੇਸ਼ਾ। ਕਈ ਵਾਰ ਤੁਸੀਂ ਸਾਡੇ ਨਾਲੋਂ ਵਧੀਆ ਤਰੀਕੇ ਨਾਲ ਕਰ ਸਕਦੇ ਹੋ, ਠੀਕ ਹੈ। ਅਸੀਂ ਤੁਹਾਨੂੰ ਸਿਖਾ ਰਹੇ ਹਾਂ, ਤੁਹਾਨੂੰ ਸਾਡੇ ਵੱਲ ਦੇਖ ਕੇ ਕਈ ਨਵੀਆਂ ਤਰਕੀਬਾਂ ਆਪਣੇ ਦਿਮਾਗ ਦੇ ਵਿੱਚ ਆ ਸਕਦੀਆਂ ਨੇ। ਇਹਨਾਂ ਚੀਜ਼ਾਂ ਨੂੰ ਤੁਸੀਂ ਇੰਪਰੂਵ ਕਰਨਾ ਆ, ਠੀਕ ਹੈ। ਇਸ ਪੱਲੇ 'ਚ ਵੀ ਅਸੀਂ ਦੋਨੋਂ ਪੱਲੇ ਨੀਚੇ ਤੱਕ ਖੋਲ੍ਹੇ ਨੇ ਤਾਂ ਜੋ ਕੰਨ ਦੇ ਨੀਚੇ ਵਾਲੇ ਹਿੱਸੇ 'ਤੇ ਵੀ ਕੱਪੜਾ ਆ ਜਾਵੇ, ਤੇ ਦੋਨੋਂ ਪੱਲੇ ਚੰਗੀ ਤਰ੍ਹਾਂ ਖੋਲ੍ਹ ਲੈਣੇ ਨੇ ਥੱਲੇ। ਦੇਖੋ, ਮੈਂ ਤੁਹਾਨੂੰ ਹੁਣੇ ਖੋਲ੍ਹ ਕੇ ਦਿਖਾਊਂਗਾ, ਕਿਉਂਕਿ ਅੰਦਰ ਨੂੰ ਪੱਲਾ ਜੇ ਅਸੀਂ ਇਕੱਠਾ ਕਰਤਾ ਨਾ ਤਾਂ ਉਹ ਬਾਅਦ ਦੇ ਵਿੱਚ ਜਦੋਂ ਅਸੀਂ ਦੋ ਲੜ ਬਣਾਉਣੇ ਨੇ ਉਹਦੇ ਵਿੱਚ ਨਹੀਂ ਆਉਣਾ, ਠੀਕ ਹੈ। ਆਹ ਦੇਖੋ, ਚੰਗੀ ਤਰ੍ਹਾਂ ਨੀਚੇ ਤੱਕ ਦੋਨੋਂ ਪੱਲੇ ਖੋਲ੍ਹ ਲਏ ਮੈਂ। ਖੋਲ੍ਹ ਕੇ ਉੱਪਰੋਂ ਜੀ ਇਸ ਲੜ ਨੂੰ ਮੋਟਾ ਕਰਾਂਗੇ ਜਿੱਦਾਂ ਬਾਕੀ ਲੜ ਕੀਤੇ ਨੇ, ਤੇ ਫਿਰ ਇਹਨੂੰ ਲੜ ਨੂੰ ਖੋਲ੍ਹ ਕੇ ਇਹਦੇ ਵੀ ਦੋ ਪੇਚ ਬਣਾ ਲੈਣੇ ਨੇ ਤੁਸੀਂ। ਉੱਪਰੋਂ ਜੀ ਦਸਤਾਰ ਨੂੰ ਵੀ ਪਿੰਚ ਕਰਾਂਗੇ, ਇਹਦੇ ਨਾਲ ਤੁਹਾਡੇ ਲੜ ਆ ਜਿਹੜੇ ਮੂਹਰਲੇ ਹਿੱਸੇ ਨੂੰ ਆਉਂਦੇ ਆ, ਦਸਤਾਰ ਤੁਹਾਡੀ ਉੱਪਰ ਨੂੰ ਨਹੀਂ ਜਾਂਦੀ। ਕਈ ਮੇਰੇ ਵੀਰਾਂ ਦੀ ਦਸਤਾਰ ਖਿਸਕਦੀ ਹੁੰਦੀ, ਉਹਦਾ ਕਾਰਨ ਇਹੀ ਹੁੰਦਾ ਕਿ ਉਹ ਨੀਚੋਂ ਤਾਂ ਪੇਚ ਬਣਾ ਲੈਂਦੇ ਨੇ, ਉੱਪਰੋਂ ਦੀ ਦਸਤਾਰ ਨੂੰ ਪਿੰਚ ਨਹੀਂ ਕਰਦੇ। ਹੁਣ ਇਹਦੇ ਵੀ ਅਸੀਂ ਦੋਨੋਂ ਪੱਲੇ ਨੀਚੇ ਤੱਕ ਖੋਲ੍ਹ ਕੇ ਦੋ ਲੜ ਬਣਾ ਕੇ ਉੱਪਰੋਂ ਜੀ ਪਿੰਚ ਕਰਕੇ ਇਸ ਲੜ ਨੂੰ ਖਿੱਚ ਕੇ ਹੱਥ 'ਚ ਫੜਿਆ ਹੋਇਆ, ਤੇ ਫਿਰ ਦੋਨੋਂ ਲੜ ਜਿਹੜੇ ਪਿੱਛੇ ਤੱਕ ਸਾਫ਼ ਕਰਾਂਗੇ, ਹੱਥ ਦੀ ਹੈਲਪ ਨਾਲ ਪਿੱਛੇ ਤੱਕ ਸੈੱਟ ਕਰਾਂਗੇ। ਚੰਗੀ ਤਰ੍ਹਾਂ ਧਿਆਨ ਰੱਖਣਾ ਇਸ ਚੀਜ਼ ਦਾ, ਠੀਕ ਹੈ ਜੀ। ਤੇ ਹੁਣ ਤੁਸੀਂ ਸਿਲਾਈ ਦੀ ਹੈਲਪ ਨਾਲ ਪਿੱਛੇ ਤੱਕ ਦੋਨਾਂ ਪੇਚਾਂ ਨੂੰ ਤੁਸੀਂ ਮੋਟੇ ਕਰਨਾ ਹੈ। ਨੀਚਲੇ ਲੜ ਨੂੰ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਨੀਚੇ ਆ ਰਿਹਾ ਆ, ਬਾਹਰ ਨੂੰ ਨਿਕਲਦਾ ਪਿਆ। ਇਹਨੂੰ ਸਹੀ ਕਰਨ ਤੋਂ ਪਹਿਲਾਂ ਤੁਸੀਂ ਪਿੱਛੇ ਤੱਕ ਸਾਰੀ ਦਸਤਾਰ ਨੂੰ ਕੰਪਲੀਟ ਕਰਨਾ ਹੈ, ਇਹਨਾਂ ਦੋਨਾਂ ਲੜਾਂ ਨੂੰ ਲਾ ਦੇਣਾ ਹੈ। ਫਿਰ ਜਦੋਂ ਅਸੀਂ ਮੋਹਰਲੇ ਹਿੱਸੇ ਤੋਂ ਸਾਰੇ ਪੇਚ ਬਰਾਬਰ ਕਰਾਂਗੇ, ਇਹਨਾਂ ਨੂੰ ਸੈੱਟ ਕਰਕੇ ਇੱਕ ਪਿੰਨ ਲਗਾ ਲਵਾਂਗੇ। ਪਿੰਨ ਲਗਾਉਣ ਦਾ ਸਾਡੀ ਦਸਤਾਰ ਦੇ ਵਿੱਚ ਫਾਇਦਾ ਹੁੰਦਾ, ਉਹਦੇ ਨਾਲ ਲੜ ਤੁਹਾਡੇ ਸਾਰੀ ਦਿਹਾੜੀ ਆਪਣੀ ਜਗ੍ਹਾ 'ਤੇ ਟਿਕੇ ਰਹਿੰਦੇ ਨੇ, ਠੀਕ ਹੈ। ਉਹਨਾਂ ਦਸਤਾਰ ਹੋਰ ਆਪਣੀ ਜਗ੍ਹਾ 'ਤੇ ਸੈਟਲਡ ਹੋ ਜਾਂਦੀ ਹੈ ਇੱਕ ਤਰ੍ਹਾਂ। ਇਹਨਾਂ ਦੋਨਾਂ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਪਿੱਛੇ ਤੱਕ। ਮੋਹਰਲੇ ਹਿੱਸੇ ਤੋਂ ਜੇ ਪੇਚ ਬਰਾਬਰ ਨਹੀਂ ਹੈ ਤਾਂ ਅੰਗੂਠੇ ਦੀ ਹੈਲਪ ਨਾਲ ਅੰਦਰ ਕਰਕੇ ਇਸ ਲੜ ਨੂੰ ਬਰਾਬਰ ਕਰਨਾ ਹੈ। ਜੇ ਕਿਸੇ ਲੜ ਦੇ ਵਿੱਚ ਸਪੇਸ ਜ਼ਿਆਦਾ ਹੋ ਗਈ ਹੋਵੇ ਤਾਂ ਉਹਨੂੰ ਖਿੱਚ ਕੇ ਘੱਟ ਕਰ ਲੈਣਾ ਹੈ। ਹੁਣ ਆਪਾਂ ਸਿਲਾਈ ਦੀ ਹੈਲਪ ਨਾਲ ਸਾਰੇ ਲੜ ਜਿਹੜੇ ਬਰਾਬਰ ਕਰਾਂਗੇ। ਇਸ ਹਿੱਸੇ ਤੋਂ ਇੱਕ ਇੱਕ ਕਰਕੇ ਸਾਰੇ ਪੇਚਾਂ 'ਚ ਤੁਸੀਂ ਸਿਲਾਈ ਫੇਰ ਲੈਣੀ ਹੈ, ਜਿੱਦਾਂ ਤੁਹਾਨੂੰ ਦਿਖਾਇਆ ਜਾ ਰਿਹਾ। ਤੇ ਇਹ ਜਗ੍ਹਾ 'ਤੇ ਤੁਸੀਂ ਬਾਅਦ ਦੇ ਵਿੱਚ ਇੱਕ ਪਿੰਨ ਲਗਾ ਦੇਣੀ ਹੈ। ਅੰਗੂਠੇ ਨਾਲ ਦੇਖਣਾ ਸਾਰੇ ਲੜ ਜਿਹੜੇ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਸਾਨੂੰ। ਉਸ ਤੋਂ ਬਾਅਦ 'ਚ ਪਿੰਨ ਲਗਾਉਣੀ ਹੈ ਤੁਸੀਂ। ਇਹਦੇ ਨਾਲ ਜਿਹੜੇ ਤੁਹਾਡੇ ਲੜ ਆਪਣੀ ਜਗ੍ਹਾ 'ਤੇ ਸਾਰੀ ਦਿਹਾੜੀ ਟਿਕੇ ਰਹਿਣਗੇ ਤੇ ਤੁਹਾਨੂੰ ਕੁਛ ਹੋਰ ਕਰਨ ਦੀ ਲੋੜ ਨਹੀਂ ਪਵੇਗੀ। ਹੁਣ ਸੱਜੇ ਪਾਸੇ ਉਹ ਅਸੀਂ ਸੈਕਿੰਡ ਲਾਸਟ ਪੇਚ ਲਗਾਉਣਾ ਆ। ਇਹਦੇ ਲਈ ਅਸੀਂ ਕੀ ਕਰਨਾ, ਪਹਿਲਾਂ ਤਾਂ ਇਸ ਪੇਚ ਨੂੰ ਖੋਲ੍ਹ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ, ਕਿਉਂਕਿ ਅੱਖਾਂ ਵੀ ਅਸੀਂ ਢੱਕਣੀਆਂ ਨੇ ਨਾ। ਤੇ ਬਾਅਦ 'ਚੋਂ ਇਸ ਪੱਲੇ ਨੂੰ ਸਿੰਗਲ ਪੱਲਾ, ਬਾਹਰਲਾ ਪੱਲਾ ਜਿਹੜਾ ਉਹਨੂੰ ਨੀਚੇ ਖੋਲ੍ਹ ਕੇ ਚੰਗੀ ਤਰ੍ਹਾਂ ਅੰਦਰਲੇ ਪੱਲੇ ਨੂੰ ਉੱਪਰ ਇਕੱਠਾ ਕਰਕੇ ਇਸ ਤਰੀਕੇ ਨਾਲ ਇਸ ਲੜ ਨੂੰ ਲਗਾਉਣਾ ਆ। ਕਿਉਂਕਿ ਦੇਖੋ ਸਾਨੂੰ ਮੋਟੇ ਹਿੱਸੇ ਦੀ ਲੋੜ ਉੱਪਰਲੀ ਸਾਈਡ 'ਤੇ ਆ, ਆਖੀਰ ਤੱਕ ਆਉਂਦੇ ਆਉਂਦੇ ਨਾ ਸਾਡੀ ਦਸਤਾਰ ਦਾ ਕੱਪੜਾ ਜਿਹੜਾ ਉਹ ਇੱਕ ਤਰ੍ਹਾਂ ਘਟਦਾ ਜਾਂਦਾ ਹੁੰਦਾ ਤੇ ਜਿਹੜਾ ਪੇਚ 'ਚ ਜਾਨ ਆ ਉਹ ਘਟਦੀ ਜਾਂਦੀ ਆ, ਉਹਦੇ ਕਾਰਨ ਸਾਡੇ ਲੜ ਆ ਜਿਹੜੇ ਪਤਲੇ ਹੋਣੇ ਸ਼ੁਰੂ ਹੋ ਜਾਂਦੇ ਬਾਅਦ ਦੇ ਵਿੱਚ। ਇਸ ਲੜ ਨੂੰ ਤੁਸੀਂ ਇੱਕ ਵਾਰੀ ਪਿੰਚ ਕਰਕੇ ਰੱਖਣਾ ਆਪਣੀ ਜਗ੍ਹਾ ਤੇ, ਫਿਰ ਚੰਗੀ ਤਰ੍ਹਾਂ ਸਾਫ਼ ਕਰਨਾ ਪਿੱਛੇ ਤੱਕ। ਧਿਆਨ ਰੱਖਣਾ ਜੇ ਕੋਈ ਲੜ ਦੇ ਵਿੱਚ ਡੁੰਗ ਪੈਂਦਾ ਹੈ ਕਿ ਕੱਪੜਾ ਜਾਂ ਉੱਪਰਲੀ ਸਾਈਡ 'ਤੇ ਜ਼ਿਆਦਾ ਹੋ ਜਾਵੇ ਜਾਂ ਨਿਚਲੀ ਸਾਈਡ 'ਤੇ ਜ਼ਿਆਦਾ ਹੋ ਜਾਵੇ, ਤਾਂ ਉਹਨੂੰ ਪਹਿਲਾਂ ਅੰਦਰੋਂ ਜੀ ਐਡਜਸਟ ਕਰਨਾ ਹੈ ਉੱਪਰ ਥੱਲੇ, ਜਿੱਥੇ ਕੱਪੜੇ ਦੀ ਲੋੜ ਆ ਉੱਥੇ ਕਰਨਾ ਉਸ ਕੱਪੜੇ ਨੂੰ। ਤੁਹਾਡਾ ਲੜ ਇੱਕ ਬਰਾਬਰ ਮੋਟਾ ਹੋਣਾ ਚਾਹੀਦਾ ਉੱਪਰੋਂ ਜੀ ਨੀਚੇ ਤੱਕ। ਦੁਬਾਰਾ ਖੋਲ੍ਹ ਕੇ ਸਾਫ਼ ਕਰਕੇ ਇਹਨੂੰ ਦੁਬਾਰਾ ਪਿੰਚ ਕਰਕੇ ਲਗਾ ਦੇਣਾ ਆਪਣੀ ਜਗ੍ਹਾ 'ਤੇ। ਧਿਆਨ ਰੱਖਣਾ ਹੈ ਬਾਕੀ ਲੜਾਂ ਵਾਂਗ ਉੱਪਰ ਨੂੰ ਨਾ ਖਿਸਕੇ, ਇਸ ਲਈ ਉੱਪਰੋਂ ਵੀ ਨਾਲ ਨਾਲ ਪਿੰਚ ਕਰਨਾ ਹੈ। ਦਸਤਾਰ ਦੀ ਜਿਹੜੀ ਸ਼ੇਪ ਆ ਤੁਹਾਡੀ ਇਹ ਪ੍ਰੋਪਰ ਹੋਣੀ ਚਾਹੀਦੀ ਹੈ ਤੇ ਇਹਦੇ ਵਿੱਚ ਤੁਸੀਂ ਕੀ ਕਰਨਾ, ਸਿਲਾਈ ਫੇਰ ਕੇ ਸਾਰੇ ਪੇਚਾਂ ਵਾਂਗ ਇਸ ਪੇਚ ਨੂੰ ਵੀ ਮੋਟਾ ਕਰਨਾ ਹੈ। ਇਹਦੇ ਉੱਤੇ ਤਾਂ ਅਸੀਂ ਵੱਟ ਨਹੀਂ ਪਾਣੇ, ਬਟ ਇਹ ਦੇਖਣ ਨੂੰ ਬਾਕੀ ਪੇਚਾਂ ਵਾਂਗ ਮੋਟਾ ਜ਼ਰੂਰ ਲੱਗਣਾ ਚਾਹੀਦਾ ਹੈ। ਇਸ ਪੇਚ ਨੂੰ ਤੁਸੀਂ ਪਿੱਛੇ ਤੱਕ ਫੋਲਡ ਕਰਕੇ ਦਸਤਾਰ ਦੀ ਸ਼ੇਪ ਨੂੰ ਸਹੀ ਕਰਦੇ ਹੋਏ ਦੋਨਾਂ ਪਾਸਿਓਂ ਫੋਲਡ ਕਰਕੇ ਇਹਨੂੰ ਪਿੱਛੋਂ ਜੀ ਪਿੰਚ ਕਰ ਦੇਣਾ ਹੈ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਪਿੱਛੋਂ ਲੁੱਪੀ ਵਾਲਾ ਪੱਲਾ ਲਗਾ ਦੇਣਾ ਹੈ। ਲੁੱਪੀ ਵਾਲਾ ਪੱਲਾ ਲਗਾਉਣ ਦਾ ਫਾਇਦਾ ਹੋਊਗਾ, ਤੁਸੀਂ ਕਲਗੀ ਵਾਲਾ ਲੜ ਮੂੰਹ ਚੋਂ ਛੱਡ ਕੇ ਸਾਰੀ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਸਾਫ਼ ਕਰ ਸਕਦੇ ਹੋ। ਦੇਖੋ ਪਿੱਛੇ ਤੱਕ ਪਹਿਲਾਂ ਤਾਂ ਖੱਬੇ ਪਾਸਿਓਂ ਸਾਰੇ ਲੜ ਸਾਫ਼ ਕਰਨੇ ਨੇ, ਮਤਲਬ ਮੋਟੇ ਵੀ ਕਰਨੇ ਨੇ। ਸਾਫ਼ ਤੇ ਮੋਟੇ ਦੋ ਅਲੱਗ-ਅਲੱਗ ਚੀਜ਼ਾਂ ਨੇ ਇਹ, ਇਹਨਾਂ ਨੂੰ ਤੁਸੀਂ ਧਿਆਨ ਨਾਲ ਕਰਨਾ ਹੈ। ਸਾਫ਼ ਕਰਨਾ ਹੁੰਦਾ ਵੱਟ ਪੈ ਗਏ ਉਹਨਾਂ ਨੂੰ ਸਾਫ਼ ਕਰ ਲਿਆ, ਮੋਟੇ ਹੋ ਗਏ ਕਿ ਲੜ ਜੇ ਹੁਣ ਅਸੀਂ ਵੱਟ ਪਾਣੇ ਆ ਸਾਰੇ ਲੜ ਮੋਟੇ ਹੋਣਗੇ ਤਾਂ ਵਧੀਆ ਤਰੀਕੇ ਨਾਲ ਪਿੱਛੋਂ ਲੈ ਕੇ ਅੱਗੇ ਤੱਕ ਸਾਫ਼ ਵੱਟ ਪੈਣਗੇ, ਠੀਕ ਹੈ। ਸਪੇਸ ਦੇ ਨਾਲ ਸਾਰੇ ਲੜ ਬਰਾਬਰ ਦਿਖੂਗੇ ਤੁਹਾਡੇ। ਹੁਣ ਉੱਪਰਲੀ ਸਾਈਡ ਤੋਂ ਵੀ ਇਸੇ ਤਰੀਕੇ ਨਾਲ ਕਰਨਾ ਹੈ, ਤੁਸੀਂ ਸਿਲਾਈ ਫੇਰ ਕੇ ਸਾਰੇ ਲੜ ਬਰਾਬਰ ਕਰਨੇ ਨੇ ਸਪੇਸ ਦੇ ਵਿੱਚ ਤੇ ਮੋਟੇ ਵੀ ਬਰਾਬਰ ਕਰਨੇ ਨੇ, ਤੇ ਜਿਹੜੇ ਇਹਨਾਂ 'ਚ ਵੱਟ ਪੈਂਦੇ ਨੇ ਉਹਨਾਂ ਨੂੰ ਵੀ ਸਾਫ਼ ਕਰਨਾ ਹੈ। ਪੇਚਾਂ ਦਾ ਜਿਹੜਾ ਗੈਪ ਆ ਉਹ ਤੁਸੀਂ ਬਰਾਬਰ ਰੱਖਣਾ, ਭਾਵੇਂ ਮਾਈਨਰ ਰੱਖੋ ਭਾਵੇਂ ਮੇਜਰ ਰੱਖੋ, ਠੀਕ ਹੈ ਜੀ। ਖੱਬੇ ਪਾਸਿਓਂ ਵੀ ਦੋਨੇ ਲੜ ਤੁਸੀਂ ਸਾਫ਼ ਕਰਨੇ ਆ ਪਿੱਛੇ ਤੱਕ। ਇਸ ਚੁੰਨੀ ਤੁਸੀਂ ਚੰਗੀ ਤਰ੍ਹਾਂ ਕਰਨਾ ਹੈ। ਹੁਣ ਅਸੀਂ ਤੁਹਾਨੂੰ ਵੱਟ ਪਾ ਕੇ ਦਿਖਾਵਾਂਗੇ। ਦੇਖੋ ਸਿਲਾਈ ਲੈਣੀ ਹੈ ਹਮੇਸ਼ਾ ਮੋਹਰਲੇ ਹਿੱਸੇ ਨੂੰ ਰੱਖ ਕੇ, ਮਤਲਬ ਕਿ ਜਿੱਦਾਂ ਫੇਸ ਆ ਨਾ ਸਾਡਾ ਸਿੱਧਾ, ਉੱਦਾਂ ਹੀ ਸਿੱਧੀ ਰੱਖ ਕੇ ਇਸ ਤਰੀਕੇ ਨਾਲ ਸਿਲਾਈ ਫੇਰਨੀ ਹੈ, ਠੀਕ ਹੈ। ਇੱਦਾਂ ਤੁਹਾਡੇ ਜਿਹੜੇ ਵੱਟ ਆ ਪੈਣੇ ਸ਼ੁਰੂ ਹੋ ਜਾਣਗੇ। ਪਹਿਲਾਂ ਪਹਿਲਾਂ ਤੁਹਾਨੂੰ ਔਖੇ ਲੱਗਣਗੇ, ਤੁਹਾਡੇ ਪੇਚ ਵੀ ਖਰਾਬ ਹੋਣਗੇ, ਪਰ ਜੇ ਤੁਸੀਂ ਇੱਕ ਦੋ ਵਾਰੀ ਕੀਤਾ ਨਾ ਇਹਨੂੰ, ਫਿਰ ਤੁਹਾਨੂੰ ਸਮਝ ਆਉਣਾ ਸ਼ੁਰੂ ਹੋ ਜਾਊਗਾ ਅਸਲੀਅਤ 'ਚ ਇਹ ਵਰਕ ਕਿੱਦਾਂ ਕਰਦੇ ਆ, ਕੰਮ ਕਿੱਦਾਂ ਕਰਦੀ ਹੈ ਇਹ ਚੀਜ਼। ਪਹਿਲਾਂ ਪਹਿਲਾਂ ਤਾਂ ਕੋਈ ਵੀ ਨਹੀਂ ਕਰ ਸਕਦਾ ਇਸ ਚੀਜ਼ ਨੂੰ, ਜਾਂ ਕਈ ਬੱਚੇ ਕਰ ਵੀ ਲੈਣਗੇ, ਪਰ ਜੇ ਕਿਸੇ ਕੋਲ ਨਾ ਹੋਵੇ ਤਾਂ ਆਪਾਂ ਘਬਰਾਉਣਾ ਨਹੀਂ ਹੈਗਾ, ਉਹਨੂੰ ਦੁਬਾਰਾ ਕਰਨਾ ਆ। ਦੁਬਾਰਾ ਕਰ ਕਰਕੇ ਪ੍ਰੈਕਟਿਸ ਕਰ ਕਰਕੇ ਇਸ ਚੀਜ਼ ਦੇ ਵਿੱਚ ਮਹਾਰਤ ਹਾਸਲ ਕਰਨੀ ਆ। ਤੁਸੀਂ ਇੱਕ ਇੱਕ ਕਰਕੇ ਸਾਰੇ ਪੇਚਾਂ 'ਚ ਫੇਰਨੀ ਆ। ਜੇ ਲੱਗੇ ਕਿ ਘੱਟ ਵੱਟ ਪਏ ਆ ਤਾਂ ਉਹਦੇ ਵਿੱਚ ਦੁਬਾਰਾ ਸਿਲਾਈ ਫੇਰ ਕੇ ਤੁਸੀਂ ਵੱਟ ਪਾਣੇ ਆ। ਪਹਿਲੀ ਵਾਰ 'ਚ ਘੱਟ ਪੈਂਦੇ ਹੁੰਦੇ ਆ, ਥੋੜ੍ਹੇ ਜਿਹੇ ਘੱਟ ਦਿਖਦੇ ਹੁੰਦੇ ਵੱਟ। ਜਦੋਂ ਤੁਸੀਂ ਦੁਬਾਰਾ ਫੇਰਨਾ ਨਾ ਇਹਨਾਂ ਦੇ ਵਿੱਚ, ਆਹ ਦੇਖੋ ਹੁਣ ਦੇਖੋ ਡੈਫੀਨੇਸ਼ਨ ਇਹਨਾਂ ਦੀ ਜ਼ਿਆਦਾ ਵੱਧਦੀ ਜਾ ਰਹੀ ਹੈ, ਇਹ ਜ਼ਿਆਦਾ ਦਿਖਣੇ ਸ਼ੁਰੂ ਹੋ ਜਾਂਦੇ ਆ ਜਦੋਂ ਆਪਾਂ ਦੁਬਾਰਾ ਫੇਰਦੇ ਹਾਂ ਨਾ ਸਿਲਾਈ। ਆਹ ਦੇਖੋ ਹੁਣ ਜ਼ਿਆਦਾ ਮੋਟੇ ਹੋ ਗਏ ਵੱਟ, ਆਹ ਦੇਖੋ ਇਹ ਤਰਕੀਬ ਹੈ ਇੱਕ। ਪਹਿਲਾਂ ਫਿਰ ਉਹਨਾਂ ਇੱਕ ਇੱਕ ਵੱਟ ਪੈ ਜਾਂਦਾ ਆ, ਦੂਜੀ ਵਾਰ ਫਿਰ ਉਹਨਾਂ ਹੋਰ ਗੂੜਾ ਹੋ ਜਾਂਦਾ ਵੱਟ, ਮਤਲਬ ਕਿ ਹੋਰ ਤੈਅ ਵੱਜ ਜਾਂਦੀ ਵੱਟ ਦੀ। ਤੇ ਇਹ ਚੀਜ਼ ਤੁਸੀਂ ਦੁਬਾਰਾ ਸਾਰੀ ਦਸਤਾਰ ਨਾਲ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਹਾਡੇ ਸਾਰੀ ਦਸਤਾਰ ਦੇ ਵਿੱਚ ਵੱਟ ਪੈ ਜਾਣੀ ਨੇ। ਹੁਣ ਪਿੱਛੋਂ ਜੀ ਕਲਗੀ ਵਾਲਾ ਲੜ ਲਗਾ ਕੇ ਅਸੀਂ ਇਸ ਦਸਤਾਰ ਨੂੰ ਕੰਪਲੀਟ ਕਰਾਂਗੇ। ਪਹਿਲਾਂ ਇਸ ਲੜ ਨੂੰ ਗਿੱਲਾ ਕੀਤਾ ਅਸੀਂ ਤਾਂ ਜੋ ਕਲਗੀ ਲਗਾਉਣ ਦੇ ਵਿੱਚ ਆਸਾਨੀ ਹੋਵੇ ਸਾਨੂੰ। ਫਿਰ ਦੋਨਾਂ ਸਾਈਡਾਂ ਤੋਂ ਬਰਾਬਰ ਕੱਪੜਾ ਅੰਦਰ ਫੋਲਡ ਕਰਨਾ ਹੈ, ਤਾਂ ਦੇਖ ਲਿਓ ਪਿੱਛੋਂ ਲੜ ਘੁੰਮੇ ਨਾ, ਉਸ ਹਿਸਾਬ ਨਾਲ ਫੋਲਡ ਕਰ ਲਿਓ, ਠੀਕ ਹੈ। ਤੇ ਜਿੰਨਾ ਕੁ ਲੋੜ ਆ ਉਨਾ ਕੁ ਕੱਪੜਾ ਛੱਡ ਕੇ ਬਾਕੀ ਦੋਨਾਂ ਹਿੱਸਾ ਤੋਂ ਅੰਦਰ ਨੂੰ ਕੱਪੜਾ ਕਰਦੇ ਹੋਏ ਤੁਸੀਂ ਇਸ ਤਰੀਕੇ ਨਾਲ ਲੜ ਨੂੰ ਲਗਾਉਣਾ ਹੈ ਆਪਣੀ ਜਗ੍ਹਾ ਤੇ। ਦੋਨੇ ਅੱਖਾਂ ਤੁਹਾਡੀਆਂ ਬਰਾਬਰ ਢੱਕੀਆਂ ਹੋਣੀਆਂ ਚਾਹੀਦੀਆਂ ਨੇ ਤੇ ਪਿੱਛੇ ਤੱਕ ਦੋਨਾਂ ਸਾਈਡਾਂ ਤੋਂ ਲੜ ਤੁਹਾਡਾ ਬਰਾਬਰ ਪਿੱਛੇ ਤੱਕ ਸਾਫ਼ ਹੋਣਾ ਚਾਹੀਦਾ ਹੈ। ਤੇ ਹੁਣ ਮੇਰੇ ਵੀਰੋ ਸਿਲਾਈ ਨਾਲ ਇਸ ਜਗ੍ਹਾ ਤੋਂ ਵੱਟ ਸਾਫ਼ ਕਰਾਂਗੇ ਤੇ ਫਿਰ ਕਲਗੀ ਵਾਲਾ ਲੜ ਲਗਾਵਾਂਗੇ। ਤੇ ਸਿਲਾਈ ਦੀ ਹੈਲਪ ਨਾਲ ਪਿੱਛੇ ਤੱਕ ਪੇਚ ਨੂੰ ਸਾਫ਼ ਕਰਨ ਤੋਂ ਬਾਅਦ 'ਚ ਤੁਸੀਂ ਫਰੰਟ ਤੇ ਐਂਡ ਸੈਂਟਰ ਦੇ ਵਿੱਚ ਕਲਗੀ ਨੂੰ ਐਕਸ ਬਣਾ ਕੇ ਘੁਮਾ ਕੇ ਰੱਖ ਲੈਣਾ ਹੈ ਤੇ ਫਿਰ ਇੱਕ ਪਿੰਨ ਦੀ ਹੈਲਪ ਨਾਲ ਲਗਾਉਣਾ ਹੈ। ਦੇਖੋ ਲੜ ਦੇਖੋ ਕਿੱਡਾ ਵੱਡਾ ਮੇਰਾ, ਬਟ ਗਿੱਲਾ ਕਰਨ ਦਾ ਕਿੰਨਾ ਫਾਇਦਾ ਆ ਕਿ ਜਿੰਨਾ ਮਰਜ਼ੀ ਵੱਡਾ ਲੜ ਹੋਵੇ ਅਸੀਂ ਉਹਨੂੰ ਕਲਗੀ ਬਣਾ ਕੇ ਸੈੱਟ ਕਰ ਸਕਦੇ ਹਾਂ। ਹੁਣ ਇੱਕ ਪਿੰਨ ਲੈਣੀ ਹੈ, ਉਹਨੂੰ ਥੋੜ੍ਹਾ ਨੀਚੇ ਨੂੰ ਤੇ ਖੱਬੇ ਪਾਸੇ ਨੂੰ ਟੇਢਾ ਕਰਕੇ ਕਲਗੀ ਦੇ ਐਨ ਮੋਹਰੇ ਲਗਾ ਦੇਣਾ ਜਿੱਥੇ ਤੁਹਾਡਾ ਸੈਂਟਰ ਬਣਦਾ ਹੋਵੇ। ਤੇ ਉਸ ਤੋਂ ਬਾਅਦ 'ਚੋਂ ਕਲਗੀ ਨੂੰ ਜਿੰਨਾ ਕੁ ਲੋੜ ਆ ਉਹਨੂੰ ਖੋਲ੍ਹ ਲੈਣਾ ਤੇ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਕੇ ਐਨ ਸਿੱਧਾ ਹੱਥ ਫੇਰ ਕੇ ਉਂਗਲਾਂ ਫੇਰ ਕੇ ਕਲਗੀ ਨੂੰ ਸਿੱਧਾ ਸਪਾਟ ਕਰ ਲੈਣਾ, ਐਨ ਪੈਰਲਲ ਕਰ ਲੈਣਾ ਤੇ ਫਿਰ ਐਨ ਸੈਂਟਰ ਦੇ ਵਿੱਚ ਲਗਾ ਦੇਣਾ ਹੈ। ਪਹਿਲਾਂ ਸੈਂਟਰ ਦੇ ਵਿੱਚ ਅੰਦਰ ਕਰਾਂਗੇ ਐਨ ਫਰੰਟ ਤੇ, ਫਿਰ ਬਾਕੀ ਪਾਸੇ ਦਾ ਕੱਪੜਾ ਖੱਬੇ ਪਾਸੇ ਨੂੰ ਲੈ ਜਾਵਾਂਗੇ। ਇਹਦੇ ਨਾਲ ਉੱਪਰਲੇ ਹਿੱਸੇ ਤੋਂ ਤੁਹਾਡੀ ਦਸਤਾਰ ਦੇਖਣ ਨੂੰ ਵੀ ਬੜੀ ਵਧੀਆ ਲੱਗੇਗੀ। ਤੇ ਬਾਕੀ ਉੱਪਰਲੇ ਹਿੱਸੇ ਤੇ ਤੁਸੀਂ 2-3 ਪਿੰਨਾਂ ਅਪਲਾਈ ਕਰ ਲੈਣੀਆਂ ਨੇ, ਪਿੰਨਾਂ ਲਗਾ ਲੈਣੀਆਂ ਨੇ, ਜਿਹਦੇ ਨਾਲ ਤੁਹਾਡਾ ਕਲਗੀ ਵਾਲਾ ਪੇਚ ਆਪਣੀ ਜਗ੍ਹਾ ਤੇ ਟਿਕਿਆ ਰਹੂਗਾ ਤੇ ਤੁਹਾਡਾ ਕਲਗੀ ਵਾਲਾ ਪੇਚ ਖਿਸਕੂਗਾ ਵੀ ਨਹੀਂ ਅੱਖਾਂ ਤੋਂ। ਦੇਖੋ ਕਲਗੀ ਲੜ ਦੇ ਖਿਸਕਣ ਦੇ ਵੀ ਕਈ ਕਾਰਨ ਹੁੰਦੇ ਆ। ਮੰਨ ਲਓ ਕਲਗੀ ਵਾਲੇ ਲੜ ਦੇ ਨੀਚੇ ਉਹ ਤੋਂ ਪਹਿਲਾਂ ਲਾਏ ਲੜ ਨਹੀਂ ਹੈਗੇ ਤਾਂ ਵੀ ਕਲਗੀ ਵਾਲਾ ਲੜ ਖਿਸਕ ਸਕਦਾ, ਕਲਗੀ ਵਾਲਾ ਲੜ ਢਿੱਲਾ ਹੋਵੇ ਤਾਂ ਵੀ ਖਿਸਕ ਸਕਦਾ ਹੈ। ਕਲਗੀ ਵਾਲੇ ਲੜ ਨੂੰ ਅਸੀਂ ਲਾਇਆ ਸਹੀ ਆ, ਟਾਈਟ ਲਗਾਇਆ, ਪਰ ਉੱਪਰ ਪਿੰਨਾਂ ਨਹੀਂ ਲਗਾਈਆਂ, ਪਰ ਅਸੀਂ ਬਾਰ-ਬਾਰ ਅੱਖ ਤੋਂ ਫੜ ਕੇ ਕਲਗੀ ਵਾਲਾ ਲੜ ਖਿੱਚ ਰਹੇ ਹਾਂ, ਉਹਨਾਂ ਢਿੱਲਾ ਹੋ ਗਿਆ, ਉਹ ਤੋਂ ਬਾਅਦ 'ਚ ਵੀ ਤੁਹਾਡਾ ਕਲਗੀ ਵਾਲਾ ਲੜ ਹਿੱਲ ਸਕਦਾ। ਇਸ ਲਈ ਉੱਪਰਲੀ ਸਾਈਡ 'ਤੇ ਹਮੇਸ਼ਾ ਪਿੰਨਾਂ ਲਗਾਓ। ਉੱਪਰੋਂ ਜੀ ਕੱਪੜੇ ਨੂੰ ਖਿੱਚ ਕੇ ਤੁਸੀਂ ਦੇਖੋ ਖੁੱਲ੍ਹੇ ਵਾਲੇ ਹਿੱਸੇ ਨੂੰ ਖੱਬੇ ਪਾਸੇ ਰੱਖਿਆ ਸੀ, ਸੱਜੇ ਪਾਸੇ ਅਸੀਂ ਬੰਦ ਵਾਲਾ ਹਿੱਸਾ ਰੱਖਿਆ। ਸਿਰ ਨੂੰ ਡਬਲ ਢਕਾਂਗੇ, ਜਿਹਦੇ ਨਾਲ ਸਾਡਾ ਜਿਹੜਾ ਡਾਰਕ ਕਲਰ ਦਾ ਅਸੀਂ ਕੋਈ ਵੀ ਬੇਸ ਸਜਾਇਆ ਹੋਵੇ ਉਹ ਦਸਤਾਰ ਦੇ ਕੱਪੜੇ 'ਚੋਂ ਝਾਤੀ ਨਾ ਮਾਰੇ। ਫਿਰ ਪਿੱਛੋਂ ਜੀ ਲੁੱਪੀ ਵਾਲਾ ਪੱਲਾ ਖਿੱਚ ਕੇ ਅਸੀਂ ਦੋਨਾਂ ਪਾਸਿਆਂ ਤੋਂ ਅੰਦਰ ਕਰ ਦੇਣਾ ਹੈ। ਤੁਸੀਂ ਜਿਹੜਾ ਮਰਜ਼ੀ ਪਾਸਾ ਪਹਿਲਾਂ ਕਰੋ, ਸਾਡੇ ਵੱਲ ਦੇਖ ਕੇ ਤੁਸੀਂ ਸੱਜਾ ਪਾਸਾ ਨਹੀਂ ਜ਼ਰੂਰੀ ਅੰਦਰ ਕਰਨਾ ਹੈ ਪਹਿਲਾਂ, ਇਹ ਤੁਹਾਡੀ ਮਰਜ਼ੀ ਹੈ। ਤੇ ਕਲਗੀ ਵਾਲੇ ਲੜ ਨੂੰ ਹਮੇਸ਼ਾ ਖਿੱਚ ਕੇ ਲੁੱਪੀ ਵਾਲੇ ਪੱਲੇ ਦੇ ਅੰਦਰ ਕਰੋ, ਇਹਨਾਂ ਤੁਹਾਡਾ ਕਲਗੀ ਵਾਲਾ ਲੜ ਟਾਈਟ ਵੀ ਰਹੇਗਾ ਸਾਰੀ ਦਿਹਾੜੀ। ਮੈਂ ਕਦੀ ਬੈਕ ਸਾਈਡ 'ਤੇ ਪਿੰਨ ਯੂਜ਼ ਨਹੀਂ ਕਰਦਾ ਕਿਉਂਕਿ ਉਹਦਾ ਥੋੜ੍ਹਾ ਜਿਹਾ ਰਿਸਕ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਉਹ ਆਪਣੇ ਸਿਰ 'ਤੇ ਲੱਗ ਸਕਦੀ ਹੈ। ਬਾਕੀ ਤੁਸੀਂ ਲਗਾਉਂਦੇ ਹੋ ਕੋਈ ਇਸ਼ੂ ਨਹੀਂ ਹੈਗਾ ਉਸ ਚੀਜ਼ ਦੇ ਵਿੱਚ। ਮੈਨੂੰ ਲਗਾਉਣੀ ਨਹੀਂ ਵਧੀਆ ਲੱਗਦੀ, ਮੈਂ ਤਾਂ ਨਹੀਂ ਲਗਾਉਂਦਾ ਹੈਗਾ। ਤੁਸੀਂ ਲਗਾਓ ਜੀ ਸਦਕੇ ਲਗਾਓ ਜਿੱਦਾਂ ਤੁਹਾਡਾ ਮਨ ਕਰਦਾ ਹੈ। ਆਪਣੀ ਦਸਤਾਰ ਹੁਣ ਕੰਪਲੀਟ ਹੈ ਜੀ ਤੇ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਰਸ਼ਨ ਕਰਾਵਾਂਗੇ ਜੀ। ਹੁਣ ਪਹਿਲਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ, ਸਾਰੇ ਵੱਟ ਚੰਗੀ ਤਰ੍ਹਾਂ ਦਿਖਾ ਰਹੇ ਨੇ ਤੁਹਾਨੂੰ। ਆਹ ਦੇਖੋ ਐਦਾਂ ਪੈ ਰਹੇ ਨੇ ਨਾ, ਦੂਰੋਂ ਜ਼ਿਆਦਾ ਵਧੀਆ ਨਹੀਂ ਦਿਖਦੇ, ਇਸ ਲਈ ਮੈਂ ਕਲੋਜ਼ ਗ੍ਰਿਪ ਤੋਂ ਦਿਖਾ ਰਿਹਾ ਤੁਹਾਨੂੰ। ਤੇ ਹੁਣ ਤੁਸੀਂ ਸਾਰੀ ਦਸਤਾਰ ਦੀ ਸ਼ੇਪ ਵੀ ਦੇ ਸਕਦੇ ਹੋ। ਸਾਰੇ ਲੜ ਮੋਟੇ ਸੀਗੇ ਆਪਣੇ, ਤਾਂ ਇੱਦਾਂ ਵੱਟ ਪੈ ਗਏ ਨੇ। ਹੁਣ ਖੱਬੇ ਸਾਈਡ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਪਿੱਛੇ ਤੱਕ ਸਾਰੇ ਵੱਟ ਪਏ ਨੇ।
ਉੱਪਰਲੀ ਸਾਈਡ ਤੋਂ ਸਾਰੀ ਦਸਤਾਰ ਸਹੀ ਆ ਆਪਣੀ, ਸਾਰੇ ਲੜ ਸਹੀ ਆ, ਸੱਜੇ ਪਾਸਿਓਂ ਵੀ, ਸੱਜੇ ਪਾਸਿਓਂ ਆਪਣਾ ਕਲਗੀ ਵਾਲਾ ਲੜ ਵੀ ਸਾਰਾ ਟਾਈਟ ਹੈ। ਤੇ ਬਾਕੀ ਹੁਣ ਦੁਬਾਰਾ ਫਰੰਟ ਤੋਂ। ਬਾਕੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਟਿਊਟੋਰੀਅਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।